ਮੈਨੂੰ ਐ ਲੱਗਦਾ ਵੀ ਆਹ ਮੋਟਰਸਾਈਕਲ ਤਾਂ ਜਿਹੜਾ ਦੀਪਾ ਲਈ ਫਿਰਦਾ ਹੁੰਦਾ ਉਹ ਵੀ ਨਹੀਂ ਹੈ, ਪਰ ਮੈਨੂੰ ਕਿਹੜਾ ਸਿਆਣਾ ਹੈ, ਤਾਂ ਸਾਰੇ ਮੈਨੂੰ ਤਾਂ ਇੱਕੋ ਜਿਹੇ ਲੱਗਦੇ ਰਹਿੰਦੇ ਆ। ਲੱਗਦਾ ਤਾਂ ਉਹੀ ਹੈ ਜਿਵੇਂ ਉਧਰ ਦੀਪਾ ਇੱਥੇ ਹੀ ਛੇਤੀ ਬੈਠਾ ਹੁੰਦਾ, ਫਿਰ ਇਹ ਇੱਥੇ ਲਾਇਆ ਤਾਂ ਇਹਦਾ ਮਤਲਬ ਉਹ ਅੰਦਰ ਹੋਊਗਾ ਕਿਤੇ ਨਾ ਕਿਤੇ। ਦੇਖ ਤਾਂ ਸਹੀ ਕਿੱਥੇ ਬੈਠਾ ਕਿਸੇ ਕੰਧ ਕੋਲੇ।
ਮੈਨੂੰ ਐ ਲੱਗਦਾ ਮੇਰਾ ਭਤੀਜਾ ਆ ਗਿਆ।
ਹੋਰ ਬੂਆ ਸਤਿ ਸ੍ਰੀ ਅਕਾਲ, ਠੀਕ ਹੈ?
ਸਤਿ ਸ੍ਰੀ ਅਕਾਲ। ਅੱਜ ਤਾਂ ਚੰਗਾ ਹੀ ਦਿਨ ਚੜਿਆ ਸੀਗਾ।
ਤਾਂ ਕਿਵੇਂ ਭਾਂਡੇ ਮਾਂਜਿਆ?
ਭਾਂਡੇ ਮਾਂਜਣੇ ਆ, ਹੋਰ ਮੈਂ ਕੀ ਕਰਾਂ?
ਨੂੰਹ ਕਿੱਥੇ ਆਪਣੀ?
ਉਹ ਬਠਿੰਡੇ ਗਈ ਹੋਈ ਐ।
ਅੱਛਾ ਬਾਈ।
ਚੱਲ ਮੈਂ ਤਾਂ ਖੜਿਆ ਨਹੀਂ ਜਾਂਦਾ, ਉੱਥੇ ਚੱਲ, ਉੱਥੇ ਬਹਿ ਕੇ ਕਰਦੇ ਹਾਂ ਗੱਲ ਆਪਾਂ।
ਆਇਆ ਬੂਆ, ਆਇਆ ਬੂਆ।
ਮੈਂ ਬੈਠੀ ਬੈਠੀ ਨੇ ਭਾਂਡੇ ਤਾਂ ਮਾਂਜਤੇ ਹੌਲੀ ਹੌਲੀ।
ਹੋਰ ਠੀਕ, ਸਾਰੇ ਠੀਕ?
ਕਿੱਦੇ ਦੀ ਉਡੀਕੀ ਜਾਂਦੀ ਸੀ।
ਠੀਕ ਹੈ ਬੂਆ।
ਮੈਂ ਕਿਹਾ ਜੇ ਮੇਰਾ ਭਤੀਜਾ ਆ ਜੇ, ਮੈਨੂੰ ਨੂੰ ਬਾਹਲਾ ਹੀ ਜੀ ਕਰਦਾ ਸੀ ਮੇਰਾ ਤਾਂ।
ਠੀਕ ਹੈ ਬੂਆ। ਠੀਕ ਹੈ ਬੂਆ।
ਤੇ ਤੂੰ ਹੋਰ ਦੱਸ ਵੀ ਫਸਲ ਵਾਲੀ ਕਿਵੇਂ ਆਪਣੀ?
ਨਾ ਫਸਲ ਵਾਲੀ ਵਧੀਆ ਖੜੀ ਹੈ ਬੂਆ, ਜਮੀ ਹੈ ਨਾ।
ਤੇ ਆ ਮੀਂਹ ਮੂੰਹ ਜਾ ਪਿਆ ਉਧਰ ਕਿਵੇਂ ਆਪਣੇ ਕੰਨੀ?
ਆਪਣੇ ਤਾਂ ਘੱਟ ਹੈ ਬੂਆ ਹਜੀ।
ਕਣਕ ਦਾ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਾ ਕਣਕਾਂ ਨੁਕਸਾਨ ਨਹੀਂ ਹੋਣੇ, ਵਧੀਆ ਖੜੀਆਂ ਆਪਣੀ ਬੂਆ ਕਣਕਾਂ, ਵਧੀਆ ਐ ਨਾ A to Z।
ਵਧੀਆ ਖੜੀਆਂ।
ਹਾਂ ਬੂਆ।
ਚੱਲ ਠੀਕ ਆ। ਤੂੰ ਕੀ ਕਹਿੰਦਾ ਸੀ ਵੀ ਭੂਆ ਭਾਂਡੇ ਮਾਂਜੀ ਜਾਂਦੀ ਐ, ਤੇ ਉਹ ਪਤਾ ਕੀ ਐ, ਉਹ ਤਾਂ ਵਾਗੇ ਬਠਿੰਡੇ ਅੱਜ ਦੋਨੇ ਜਾਣੇ, ਕਹਿੰਦੇ ਕੁਛ ਲੈ ਕੇ ਆਉਣਾ।
ਹੋਰ ਬੂਆ। ਠੀਕ ਹੈ ਬੂਆ। ਠੀਕ ਹੈ ਬੂਆ।
ਤੈਨੂੰ ਪਤਾ ਮੈਂ ਤੇਰੀ ਭੂਆ ਤਾਂ ਉਹੀ ਅਨਪੜ੍ਹ ਹੈਗੀ, ਕੁੜੀ ਵਾਗੀ ਕਾਲਜ।
ਠੀਕ ਹੈ ਬੂਆ। ਫਿਰ ਤੇਰਾ ਮਾਂਜਰ ਕੇ ਕੀ ਆਖੇ ਬੂਆ ਭਾਂਡੇ?
ਕਹਿੰਦਾ ਤੇਰਾ ਮਾਂਜਣ ਦਾ ਕੀ ਹੱਕ ਆ? ਹੁਣ ਜਿਵੇਂ ਤੂੰ ਆ ਗਿਆ, ਕੋਈ ਹੋਰ ਆ ਜੇ, ਅਗਲਾ ਕਹੂ ਆਹ ਆਹ ਕੀ ਖਿਣਣ ਖਿਣਣ ਪਿਆ।
ਠੀਕ ਹੈ ਬੂਆ, ਇਹ ਤਾਂ ਗੱਲ ਠੀਕ ਹੈ ਬੂਆ।
ਤੂੰ ਹੁਣ ਦੇਖਿਆ ਆਪਣੇ ਘਰ ਦੇ ਵਿੱਚ ਕਿੰਨੀ ਸਫਾਈ ਹੈ, ਦੇਖ।
ਹਾਂ ਕਿੰਨੀ ਸਫਾਈ ਹੈ ਬੂਆ, ਠੀਕ ਹੈ ਬੂਆ।
ਫਿਰ ਮੈਂ ਇੱਥੋਂ ਪੁੱਤਾਂ ਰੱਖਿਆ ਨਹੀਂ ਜਾਂਦਾ।
ਠੀਕ ਹੈ ਬੂਆ।
ਕੁੜੀ ਨੂੰ ਡੁੱਬ ਜਾਣੇ ਨੂੰ ਕਿਹਾ, ਮੈਂ ਕਿਹਾ ਮਾੜਾ ਮੋਟਾ ਕੰਮ ਜਾ ਕਰਾ ਜਾ ਮੇਰੇ ਨਾਲ।
ਅੱਛਾ ਬੂਆ।
ਕਹਿੰਦੀ ਮੈਂ ਤਾਂ ਕਾਲਜ ਜਾਂਦੀ ਆ।
ਠੀਕ ਹੈ ਬੂਆ।
ਚੱਲ ਮੈਂ ਕਿਹਾ ਪੜ੍ਹ ਲੈ ਭਾਈ ਚਾਰ ਅੱਖਰ, ਹੋਰ ਕੀ, ਫਿਰ ਵਗ ਜਾ।
ਠੀਕ ਹੈ ਜੀ।
ਹਾਂ, ਜੇ ਕੋਈ ਇਹਦੇ ਵਾਸਤੇ ਆਪਾਂ ਨੂੰ ਵਧੀਆ ਰਿਸ਼ਤਾ ਮਿਲ ਜੇ ਨਾ, ਇੱਕ ਦਿਨ ਤਾਂ ਕਰਨਾ ਹੈ।
ਅੱਛਾ ਬੂਆ।
ਕਹਿੰਦੇ ਰੂੜੀ ਦੇ ਕੂੜੇ ਨੂੰ ਤਾਂ ਰੂੜੀ ਤੇ ਜਾਣਾ ਹੈ। ਧੀਆਂ ਘਰੇ ਤਾਂ ਰੱਖੋ ਹੀ ਨਹੀਂ ਜਾਂਦੀਆਂ।
ਹਾਂ ਬੂਆ, ਨਹੀਂ ਰੱਖੇ ਜਾਂਦੇ ਆ। ਆਪਣੇ ਹੈਗੇ ਬੂਆ ਇੱਕ ਨਾਲ ਪਿੰਡ ਦਾ ਗਵੰਡੀ।
ਅੱਛਾ,
ਹਾਂ ਵਧੀਆ ਐਨ ਕੰਮ ਕਾਰ ਹੈ, ਮਾਂ ਪੁੱਤਾਂ ਦੋਨੇ।
ਦੋਨੇ ਮਾਂ ਪੁੱਤ ਹੈਗੇ,
ਹਾਂ 4 ਕਿੱਲੇ ਨੇ ਬਣਦੇ।
ਪਰਿਵਾਰ ਤਾਂ ਠੀਕ ਆ ਹਨਾ?
ਹਾਂ ਪਰਿਵਾਰ ਵਧੀਆ ਹੈ।
ਹਾਂ, ਇਹ ਤਾਂ ਰੋਟ ਆ ਫਿਰ ਪਰਿਵਾਰ ਤਾਂ।
ਹਾਂ ਬੂਆ।
ਤੇ ਠੀਕ ਆ, ਹੁਣ ਤੂੰ ਐਂ ਲਾ ਲਾ, ਜੇ ਤੂੰ ਸਾਡੇ ਵੇਲੇ ਹੀ ਲਾ ਲਾ, ਤੇਰੇ ਦਾਦੇ ਨੇ ਜਦੋਂ ਸਾਡਾ ਰਿਸ਼ਤਾ ਕਰਿਆ ਸੀ ਹੈਂ, ਤੇ ਕਿੰਨਾ ਪਰਿਵਾਰ ਸੀ ਦੇਖ ਲਾ, ਤੇ ਸਾਰਿਆਂ ਦਾ ਅੱਗਾ ਤੱਗਾ ਲੈਂਦੀ ਮੈਂ ਤਾਂ।
ਹਾਂ ਬੂਆ। ਹਾਂ ਬੂਆ। ਪਰਿਵਾਰ ਬਹੁਤ ਹੁੰਦਾ ਜੀ। ਹਾਂ ਬੂਆ।
ਤੇ ਇਹ ਤਾਂ ਹੁਣ ਕੁੜੀ ਪੜ੍ਹੀ ਲਿਖੀ ਹੈਗੀ, ਫਿਰ ਉਹੋ ਜਿਹੀ ਭਾਲਣਾ ਪਊ ਹਨਾ, ਮਣਕੇ ਚ ਮਣਕਾ ਪਰਾਉਣਾ ਹੀ ਪਊਗਾ।
ਅੱਛਾ ਬੂਆ, ਉਹ ਜਿਹਾ ਭਾਲਣਾ ਪਊਗਾ ਬੂਆ। ਹਾਂ ਬੂਆ ਗੱਲ ਸਹੀ ਹੈ।
ਤੇ ਚੱਲ ਚੰਗਾ ਫਿਰ ਮੈਂ ਲਈ ਚਾਹ ਬਣਾ ਕੇ ਤੇਰੇ ਵਾਸਤੇ ਹੈਂ, ਖਬਰ ਇੰਨੇ ਕੁੜੀ ਆਜੂ ਕਾਲਜ ਉਧਰੋਂ।
ਹਾਂ ਚਾਹ ਬਣਾ ਲੈ ਬੂਆ, ਠੀਕ ਹੈ। ਠੀਕ ਹੈ ਬੂਆ।
ਆਹੋ ਠੀਕ ਆ ਫਿਰ।
ਮੈਨੂੰ ਲੱਗਦਾ ਦੀਪਾ ਹੀ ਹੈ, ਐਡੀ ਦੂਰੋਂ ਸਿਆਣ ਵੀ ਨਹੀਂ ਆਉਂਦੀ। ਖਬਰ ਹੈ ਦੀਪਾ ਤਾਂ ਨਹੀਂ ਹੈ ਨਾ, ਉਹਦਾ ਨਾਲ ਕੁੜੀ ਬੈਠੀ ਹੈ ਮੈਨੂੰ ਲੱਗਦਾ। ਚੱਲ ਕੋਲੇ ਜਾ ਕੇ ਦੇਖਦਾ, ਦੀਪਾ ਤਾਂ ਨਹੀਂ ਹੈ, ਪਰ ਲੱਗਦਾ ਦੀਪੇ ਵਰਗਾ ਹੀ ਹੈ। ਹੈਂ, ਆ ਹੁਣ ਤਾਂ ਮੈਨੂੰ ਐ ਲੱਗਦਾ ਸੀ ਵੀ ਇੱਥੇ ਬੈਠੇ ਨੇ, ਪਰ ਬੂਟਿਆਂ 'ਚ ਪਤਾ ਹੀ ਨਹੀਂ ਲੱਗਦਾ ਗਏ ਕਿੱਧਰ ਕੰਜਰ ਦੇ ਪੁੱਤਾ।
ਉਹ ਯਾਰ ਅੱਜ ਤਾਂ ਪੱਕਾ ਕੋਈ ਪੰਗਾ ਪਿਆ ਲੈ ਤੂੰ ਯਾਰ।
ਇਸੇ ਤੇ ਇਸੇ ਹੈ ਗਏ ਕਿੱਧਰ ਨੂੰ? ਕਿੱਧਰ ਦੀ ਗਏ? ਕਿੱਧਰ ਗਏ ਯਾਰ? ਕਮਾਲ ਦੀ ਗੱਲ।
ਅੱਜ ਤਾਂ ਸੁੱਖ ਆਪਣੇ ਪਾਈਆਂ ਲੈ।
ਹਾਏ, ਖੜ ਖੜ ਜਾ। ਓ ਦੀਪੇ, ਉਹ ਦੀਪੇ, ਉਹ ਗੱਲ ਸੁਣ ਮੇਰੀ ਓਏ। ਪਰ ਜੇ ਦੀਪਾ ਹੁੰਦਾ ਤਾਂ ਫਿਰ ਖੜ ਜਾਂਦਾ ਨਾ, ਇਹ ਤਾਂ ਕੋਈ ਹੋਰ ਹੈ। ਲੈ ਐ ਕਿਵੇਂ ਨਹੀਂ, ਦੀਪਾ ਤਾਂ ਨਹੀਂ ਇਹੋ ਜਿਹੇ ਕੰਮ ਕਰ ਸਕਦਾ, ਮੈਨੂੰ ਭੁਲੇਖਾ ਹੀ ਪੈ ਗਿਆ। ਫੇਰ ਕੀ ਹੋ ਗਿਆ, ਦੀਪਾ ਘਰੋਂ ਤਾਂ ਨਹੀਂ ਜਾਂਦਾ, ਚੱਲ ਘਰੇ ਜਾ ਕੇ ਗੱਲ ਕਰਾਂਗੇ, ਆਥਣ ਤੱਕ ਕਿਤੋਂ ਤਾਂ ਆਊਗੀ। ਪਰ ਜੇ ਦੀਪਾ ਹੁੰਦਾ ਲਾਜ਼ਮੀ ਖੜ ਜਾਂਦਾ, ਉਹ ਤਾਂ ਮੇਰਾ ਇੰਨਾ ਬੋਲ ਸੁਣ ਕੇ ਖੜ ਜਾਂਦਾ।
ਓਏ ਕਿੱਧਰ ਫਸ ਗਿਆ ਆਉਣਾ ਤੂੰ? ਓਏ ਖਾ ਲਿਆ ਕਰ ਆ ਨਾਲ। ਓਏ ਉਹ ਤੀ ਆਪਣੇ ਆਪ
ਕਿੱਥੇ ਜੀ
ਚਾਬੀ ਕਿੱਥੇ ਆ ਤੇਰੇ ਕੋਲ? ਚਲਾ ਲਾ ਛੇਤੀ ਕਰ ਓਏ, ਇਹਦੇ ਨਹੀਂ ਤੇ ਬਹਿ ਜਾ, ਛੇਤੀ ਕਰ। ਸਟਾਰਟ ਸਟਾਰਟ। ਕਾਲਾ ਆਦਮਾ ਨਹੀਂ ਜਾ।
ਕੋਈ ਨਹੀਂ, ਦੇਖਦੇ ਕੀ ਬਣਦਾ ਹੈ। ਮੋਟਰਸਾਈਕਲ ਹੈ ਹੀ ਨਹੀਂ, ਇਹਦਾ ਮਤਲਬ ਆਪਣੇ ਵਾਲੇ ਹੀ ਹੈ ਦੀਪਾ। ਫੇਰ ਖਬਰਾਂ ਹੁਣ ਕਿੱਧਰ ਨੂੰ ਲੈ ਕੇ ਭੱਜਿਆ ਹੋਊ ਕੰਜਰ ਦਾ ਪਤਾ। ਚੱਲ ਅੱਜ ਤੇਰੇ ਮਗਰ ਹੀ ਆ ਦੀਪਿਆ।
ਹਾਏ, ਅੱਜ ਤਾਂ ਭਰਾ ਆਇਆ ਮੇਰਾ।
ਲੈ ਹਮਾਰੀ ਛੋਰੀ ਆ ਗਈ ਸੈ।
ਓਹੋ ਵੀਰੇ, ਹੇਅਰ ਸਟਾਈਲ ਕਾਹਤੋਂ ਖਰਾਬ ਕਰਤਾ?
ਆ ਕਿਆ ਹੋਤਾ ਹੈ ਸੈਲ?
ਬੇਬੇ ਕਿੱਥੇ ਆ?
ਬੇਬੇ ਉਰੀ ਤੀ।
ਬਹਿ ਜਾ ਬਈ।
ਬੈਠੇ ਬਾਈ।
ਅੱਜ ਕਿਵੇਂ ਆਉਣਾ ਹੋ ਗਿਆ?
ਬਸ ਅੱਜ ਬੂਆ ਲਵੇ ਗੇੜਾ ਮਾਰਨ ਆਇਆ ਤਾ।
ਠੀਕ ਹੈ ਜੀ, ਆ ਗਈ। ਭੂਆ ਨੇ ਤਾਂ ਫਿਰ ਪਹਿਲੀਆਂ ਚ ਚਾਹ ਪਿਆਤੀ ਹੋਊਗੀ।
ਪਹਿਲਾਂ ਭਾਈ ਚਾਹ ਪੀ ਲੈ, ਮਸਾਂ ਮਸਾਂ ਮੇਰਾ ਭਤੀਜਾ ਆਇਆ ਸੀਗਾ।
ਲੈ ਬੂਆ, ਲੈ ਬੂਆ।
ਬੇਬੇ, ਮੈਨੂੰ ਨਹੀਂ ਦਿੱਤੀ ਚਾਹ।
ਨਹੀਂ ਕੋਈ ਨਹੀਂ, ਤੈਨੂੰ ਵੀ ਲਿਆ ਦੂੰਗੀ ਚਾਹ। ਮੈਨੂੰ ਨੀ ਦਿੱਤੀ ਚਾਹ।
ਹੋਰ ਬੇਬੇ, ਕੰਮ ਕਰ ਲਏ ਸਾਰੇ?
ਕਰ ਲਿਆ ਉਹ ਕਰ।
ਲੈ, ਇੰਨਾ ਰੁੱਖਾ ਕਾਹਤੋਂ ਬੋਲਦੀ ਆ ਬੇਬੇ? ਅੱਜ ਤਾਂ ਭਰਾ ਆਇਆ ਮੇਰਾ, ਅੱਜ ਤਾਂ ਵਧੀਆ ਬੋਲ ਲਾ।
ਤੂੰ ਭਰਾ ਤਾਂ ਆਇਆ, ਮੈਂ ਤੈਨੂੰ ਐਂ ਕਹਿੰਦੀ ਸੀ ਅੱਜ ਜੇ ਤੂੰ ਅੱਜ ਦਾ ਦਿਨ ਨਾ ਜਾਂਦੀ ਤੇ ਤੂੰ ਮੇਰੇ ਨਾਲ ਕੰਮ ਧੰਦਾ ਪਤਾ ਮੇਰਾ ਸਾਹ ਨਾ ਸਾਹ ਨਹੀਂ ਲੜਦਾ।
ਦੇਖ ਲਾ ਬਈ ਕੀ ਕਰੀ ਜਾਂਦੀ ਬੇਬੇ ਵੀ।
ਸਹੀ ਗੱਲ ਹੈ ਬੂਆ ਕੀ ਬਾਈ, ਕੀ ਕਰੇਗਾ, ਬਿਮਾਰ ਪਹਿਲੀ ਹੋ ਰਹੀ ਹੈ ਬੂਆ।
ਤੇ ਮੈਂ ਪੜੂੰਗੀ ਤੇ ਫਿਰ ਨੌਕਰੀ ਲੱਗੂੰਗੀ, ਫਿਰ ਭੂਆ ਨੇ ਜਮਾ ਕੰਮ ਨਹੀਂ ਕਰਨਾ।
ਪੜ੍ਹਨੋਂ ਨਹੀਂ ਤੇ ਜੇ ਤੈਨੂੰ ਰੋਕਦੀ, ਪੜ੍ਹਨ ਵੀ ਤੇ ਜਾ, ਉਹ ਵੀ ਜ਼ਰੂਰੀ ਹੈਗਾ। ਹੈਂ, ਉਹ ਮੁੰਡਾ ਦੇਖ ਲੈ, ਮੈਨੂੰ ਕਹਿੰਦਾ ਬਠਿੰਡੇ ਜਾਣਾ ਮੈਂ, ਸਿਕੰਦਰ ਕਹਿੰਦਾ ਆਈ ਨਹੀਂ ਪਤਾ ਸਬਜ਼ੀ ਨਾ ਵਗ ਗਿਆ ਹੋਵੇ।
ਨਹੀਂ ਬੇਬੇ, ਐ ਨਹੀਂ ਕਰਦਾ ਮੇਰਾ ਭਰਾ, ਐ ਨਾ ਐਵੇਂ ਨਾ ਨਿੰਦੀ ਜਾਇਆ ਕਰ।
ਕਹਿੰਦੀ ਐ ਮੈਨੂੰ ਨਹੀਂ ਜਾਇਆ ਕਰ, ਜਦੋਂ ਮੇਰੇ ਜਾਨ ਔਖੀ ਹੈ, ਫਿਰ ਮੈਂ ਕਹਿਣਾ ਹੀ ਆ, ਹੁਣ ਹੋਰ ਕੀ ਕਰਾਂ ਮੈਂ?
ਹੋਰ ਹੁਣ ਬੇਬੇ, ਤੂੰ ਤਾਂ ਹੀ ਚੁਗਲੀਆਂ ਜਿਹੀਆਂ ਕਰੀ ਜਾਂਦੀ ਰਹਿੰਦੀ ਆ, ਮੈਨੂੰ ਨਹੀਂ ਪਤਾ, ਮੈਂ ਤਾਂ ਰੋਟੀ ਖਾਣੀ, ਮੈਨੂੰ ਭੁੱਖ ਲੱਗ ਰਹੀ ਹੈ।
ਕਹਿੰਦੀ ਮੈਂ ਤਾਂ ਰੋਟੀ ਖਾਣੀ ਹੈ।
ਲੈ ਬੂਆ ਬੋਲ।
ਨਹੀਂ ਮੈਂ ਤਾਂ ਮੁੰਡੇ ਐਂ ਕਹਿੰਦੀ ਸੀਗੀ, ਤੂੰ ਦੇਖ ਕੇ ਰਾ ਆ ਕੁੜੀ ਦਾ ਕਰਕੇ ਪਰ ਰਿਸ਼ਤਾ ਆਪਾਂ
ਹਾਂ ਬੂਆ। ਆਪਣੇ ਹੈਗੇ ਉਰੇ ਬੂਆ ਨੇੜੇ ਤੇੜੇ ਪਿੰਡ ਮੈਂ, ਵਧੀਆ ਪਰਿਵਾਰ ਹੈ ਨਾ, ਸਿੱਖ ਪਰਿਵਾਰ ਹੈ, ਮਾਂ ਪੁੱਤ ਹੈ ਦੋਨੇ।
ਹੈਗੇ ਆ।
ਚੱਲ ਠੀਕ ਆ, ਕਰਦੇ ਆ, ਕੋਈ ਨਹੀਂ ਫਿਰ। ਤੇ ਆਉਣ ਦੇ ਸਿਕੰਦਰ ਨੂੰ, ਰਾਏ ਕਰਦੇ ਆ ਆਪਾਂ।
ਠੀਕ ਹੈ ਬੁਆ।
ਜਦੋਂ ਆ ਗਿਆ ਸਿਕੰਦਰ, ਕਰਕੇ ਰਾਏ। ਤੇ ਮੈਨੂੰ ਲੱਗਦਾ ਹੁਣ ਥੋੜਾ ਟਾਈਮ ਹੀ ਰਹਿੰਦਾ ਪੜ੍ਹਾਈ ਦਾ।
ਤਾਂ ਜਮੀ ਟੈਨਸ਼ਨ ਲੈਣ ਦੀ ਲੋੜ ਨਹੀਂ ਬੁਆ। ਐ ਕਹੂੰ ਤਾਂ ਮੈਂ ਤਾਂ ਮੁੰਡਿਆਂ ਨਾਲ ਤਾਂ ਗੱਲ ਕਰ ਲੂੰਗਾ ਮੈਂ, ਰਾਣੀ ਨੂੰ ਪੁੱਛ ਲੈ ਤਾਂ।
ਹਾਂ। ਮੇਰੀ ਗੱਲ ਸੁਣ, ਰਾਣੀ ਨੂੰ ਕੀ ਪੁੱਛਣਾ ਹੈ? ਰਾਣੀ ਕੌਣ ਹੈਗੀ? ਜੋ ਕੁਛ ਕਰਨਾ ਹੈ, ਸਿਕੰਦਰ ਨੇ ਕਰਨਾ ਹੈ।
ਠੀਕ ਹੈ ਬੁਆ।
ਠੀਕ ਹੈ ਨਾ? ਨਾਲੇ ਬਾਕੀ ਸਿਰੇ ਪਰਿਵਾਰ ਵਧੀਆ ਮਿਲਦਾ ਹੈਗਾ। ਤੂੰ ਐਂ ਲਾ ਲਾ, ਜਦੋਂ ਮੇਰਾ ਵਿਆਹ ਕਰਿਆ ਸੀ ਤੇ ਮੈਨੂੰ ਕਿਹੜਾ ਪੁੱਛਿਆ ਸੀਗਾ?
ਹਾਂ ਬੁਆ। ਠੀਕ ਹੈ ਬੁਆ।
ਕਿੰਨੇ ਸੀ ਮੇਰੇ, ਚਾਰ ਪੰਜ ਸੀ ਦਿਓਰ ਜੇਠ, ਤੇ ਤੇਰਾ ਫੁੱਫੜਾ ਇਹੋ ਜਿਹਾ ਸੀ, ਐਡਾ ਕੱਬਾ ਸੀ, ਜਿੱਥੇ ਦੇਖਦਾ ਜਿਹੜਾ ਕੁਛ ਹੱਥ ਚ ਆਉਂਦਾ ਉਹੀ ਮਾਰਦਾ ਮੇਰੇ ਤਾਂ।
ਠੀਕ ਹੈ ਬੁਆ। ਠੀਕ ਹੈ ਬੁਆ।
ਕੁੱਟਣ ਲੱਗ ਜਾਂਦਾ ਸੀ ਥਾਂ। ਹੁਣ ਤਾਂ ਪੜ੍ਹੇ ਲਿਖੇ ਚੱਲੇ ਨੂੰ ਟਿਕਾਣਾ ਵਧੀਆ ਮਿਲਦਾ ਹੈਗਾ।
ਹਾਂ ਬੁਆ ਤਾਂ
ਕੋਈ ਨਹੀਂ, ਇਹ ਟੈਨਸ਼ਨ ਨਾ ਤੂੰ ਲੈ।
ਠੀਕ ਹੈ ਬੁਆ।
ਹਾਂ, ਤੂੰ ਗੱਲ ਕਰਕੇ ਰੱਖ।
ਨਾ ਬੁਆ, ਜ਼ਰੂਰ ਪੱਕਾ ਕਰੂੰਗਾ ਗੱਲ ਮੈਂ ਅੱਜ।
ਤੂੰ ਅੱਜ ਜਾਈ ਨਾ, ਤੇ ਜੇ ਸਿਕੰਦਰ ਆ ਗਿਆ, ਸਿਕੰਦਰ ਨੂੰ ਫੋਨ ਲਾ ਕੇ ਪੁੱਛਦੇ ਆ ਵੀ ਕਦੋਂ ਕੁ ਆਉਂਦਾ ਹੈਗਾ, ਤੇ ਉਹਦੇ ਨਾਲ ਕਰਦੇ ਰਾਏ, ਚੰਗਾ?
ਹਾਂ ਬੁਆ। ਠੀਕ ਹੈ ਬੁਆ। ਉਧਰ ਤੋਂ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਬੁਆ ਤੈਨੂੰ, ਮੁੰਡੇ ਵਾਲੀ ਸਾਈਡ ਤੋਂ।
ਚਲ ਉਹ ਤਾਂ ਮੈਨੂੰ ਕੀ ਲੋੜ ਆ ਟੈਨਸ਼ਨ ਲੈਣ ਦੀ, ਜਦੋਂ ਆਪਦਾ ਬੱਚਾ ਹੈ, ਕਿਹੜਾ ਕੋਈ ਬੇਗਾਨਾ ਹੈਗਾ।
ਹਾਂ ਬੁਆ। ਹਾਂ ਹਾਂ ਬੁਆ।
ਹੈਂ? ਤੇ ਹੁਣ ਤੂੰ ਮੈਨੂੰ ਐਂ ਦੱਸ, ਰੋਟੀ ਖਾਣੀ ਬਣਾ ਕੇ ਲਿਆਵਾਂ?
ਨਾ ਬੁਆ, ਰੋਟੀ ਦੁਬਾਰਾ ਬਸ।
ਚੱਲ ਚੰਗਾ ਫਿਰ, ਮੈਂ ਦਵਾਈ ਜੀ ਲੈ ਲਾਂ, ਚੰਗਾ ਜਾ ਕੇ।
ਠੀਕ ਹੈ ਬੁਆ।
ਹਾਂ, ਲੈ ਆ ਭਾਂਡੇ ਜਿਹੇ ਵੀ ਪਰੇ ਕਰਦੇ ਚੱਕ ਕੇ, ਪੈਰਾਂ 'ਚ ਵੱਜੀ ਜਾਣਗੀਆਂ ਠੋਕਰਾਂ ਜਿਹੀਆਂ। ਦੇਖਾਂ ਭਲਾ ਕੁੜੀ ਜੀ ਨੇ ਰੋਟੀ ਖਾ ਲਈ ਕਿ ਨਾ। ਇਹ ਅੱਡ ਬਹਾਨੇ ਲਾਉਂਦੀ ਰਹਿੰਦੀ ਐ, ਮੈਨੂੰ ਆਇਆ ਮਾੜਾ ਮੋਟਾ ਕਰਾ ਦੂਗੀ ਮੇਰੇ ਨਾਲ। ਰਾਣੀ,
ਹਾਂ ਬੇਬੇ।
ਰੋਟੀ ਖਾ ਲਈ?
ਕਿੱਥੋਂ ਖਾ ਲਈ ਬੇਬੇ?
ਕਹਿੰਦੀ ਕਿੱਥੇ ਖਾ ਲਈ? ਕਹਿੰਦੀ ਤੇ ਰੋਟੀਆਂ ਫਿਰ ਡੱਬੇ 'ਚ ਪਈਆਂ ਸੀ।
ਰੋਟੀਆਂ ਕਿੱਥੇ ਰੱਖੀਆਂ ਗਈਆਂ? ਇੱਥੇ ਤਾਂ ਕੱਲੀ ਸਬਜ਼ੀ ਪਈ ਆ ਬੇਬੇ।
ਕਹਿੰਦੀ ਤੇਰੀ ਸੁੱਤ ਕਿੱਥੇ ਫਿਰਦੀ ਐ?
ਮੇਰੀ ਗੱਲ ਸੁਣ ਬੇਬੇ, ਕਿਤੇ ਤੂੰ ਨਾ ਹੀ ਪਕਾਈਆਂ ਹੁਣ ਅੱਜ ਰੋਟੀਆਂ?
ਦੇਖ ਲੈ, ਕਹਿੰਦੀ ਕਿਤੇ ਨਾ ਹੀ ਪਕਾਈਆਂ ਹੁਣ ਰੋਟੀਆਂ।
ਚੌੜ ਕਰਦੀ ਆ, ਰੋਟੀ ਤਾਂ ਪਕਾਈ ਹੂੰ।
ਰੋਟੀਆਂ ਤਾਂ ਪਕਾਈਆਂ ਪਈਆਂ ਡੱਬੇ 'ਚ, ਕਿਤੇ ਮਾਈ ਧਰ ਕੇ ਭੁੱਲ ਗਈ ਡੱਬਾ ਮੈਨੂੰ ਲੱਗਦਾ।
ਹਾਂ। ਪਕਾਈਆਂ ਨਹੀਂ।
ਨਾ ਰੋਟੀ ਤਾਂ ਮੈਂ ਪਕਾਈ ਐ, ਤੇ ਤੂੰ ਹਜੇ ਖਾਧੀ ਨੀ ਉਹਨਾਂ ਰੋਟੀਆਂ ਨੇ।
ਠੀਕ। ਨਾ, ਮੈਂ ਤਾਂ ਕੱਲੀ ਦਾਲ ਬਣੀ ਝੱਕੀ ਨਹੀਂ ਆ। ਬੇਬੇ, ਅੱਜ ਕਿਵੇਂ ਬਣਾ ਲਈ ਪਨੀਰ ਵਾਲੀ ਦਾਲ ਤੂੰ?
ਆ ਫਿਰ ਹੁਣ ਤੈਨੂੰ ਪਤਾ ਕਦੇ ਕਦੇ ਸ਼ੌਂਕ ਜਾਗ ਆਉਂਦਾ ਹੈ।
ਅੱਛਾ।
ਕਿਹੜਾ ਮੈਨੂੰ ਬਾਹਲੇ ਦੇਖਣ ਨੂੰ, ਦੋਨੇ ਭੈਣ ਭਾਈ ਹੋਗੇ।
ਮੈਨੂੰ ਐ ਲੱਗਦਾ ਬੇਬੇ ਵੀ ਬਾਈ ਆਇਆ ਸੀ ਤਾਂ ਬਣਾ ਲਈ।
ਅੱਛਾ, ਬਾਈ ਕਰਕੇ ਬਣਾ ਲਈ।
ਹਾਂ, ਸਾਡੇ ਘਰ ਤਾਂ ਮੂੰਗੀ ਮਸਰੀ ਦੇ ਜਾਂਦੀ ਆ ਬਣਾ ਕੇ।
ਨਾਲੇ ਖਾਂਦੇ ਨਾਲ ਟਿਊਸ਼ਨੇ ਮਾਰਦੇ, ਦੇਖ ਲਾ।
ਹੋਰ।
ਬਾਈ ਨੇ ਵਿਚਾਰੇ ਰੋਟੀ ਵੀ ਨੀ ਖਾਧੀ ਜਵਾਕ ਨੇ।
ਕਿਉਂ?
ਉਹ ਤਾਂ ਕਹਿੰਦਾ ਮੈਂ ਤਾਂ ਖਾ ਕੇ ਆਇਆ ਭੂਆ।
ਅੱਛਾ, ਠੀਕ ਹੈ। ਹੋਰ?
ਚੱਲ ਤੂੰ ਹੋਰ ਤਾਂ ਗੱਲਾਂ ਛੱਡ ਸਾਰੀਆਂ ਪਰੇ, ਮੈਂ ਤੇਰੇ ਨਾਲ ਗੱਲ ਕਰਨੀ ਸੀ।
ਹੂੰ। ਹੂੰ।
ਇਹ ਨਾ ਐ ਕਹਿੰਦਾ ਹੈਗਾ ਤੇਰੀ ਭੂਆ ਦਾ ਮੁੰਡਾ, ਮਾਮੇ ਦਾ।
ਹੂੰ। ਕੀ ਕਹਿੰਦਾ ਬੇਬੇ?
ਉਹ ਪਹਿਲਾਂ ਭੂਆ ਦੇ ਮੁੰਡੇ ਨੇ ਗੱਲ ਛੇੜੀ ਸੀ, ਮੇਰੇ ਉਹੀ ਰਹਿ ਗਈ ਦਿਮਾਗ 'ਚ।
ਅੱਛਾ।
ਤੇ ਉਹ ਨਾ ਤੇਰੇ ਰਿਸ਼ਤੇ ਬਾਰੇ ਕਹਿੰਦਾ, ਨਾਲ ਦੇ ਪਿੰਡ ਹੀ ਆ, ਕੱਲਾ ਦੋਨੇ ਮਾਂ ਪੁੱਤ ਆ।
ਬੇਬੇ, ਤੈਨੂੰ ਮੈਨੂੰ ਕੱਢਣ ਦੀ ਕਾਹਲੀ ਲੱਗੀ ਐ।
ਕਹਿੰਦੀ ਮੈਨੂੰ ਕੱਢਣ ਆ, ਸਾਨੂੰ ਨੀ ਕਿਸੇ ਨੇ ਕੱਢਿਆ।
ਹਾਏ, ਮੈਂ ਕਿੱਡੀ ਕੇ ਛੋਟੀ ਜੀ ਤਾਂ ਹੈਗੀ ਆ ਬੇਬੇ, ਹਜੇ ਤੇ ਮੇਰੀ ਪੜ੍ਹਾਈ ਵੀ ਨਹੀਂ ਪੂਰੀ ਹੋਈ।
ਤੂੰ ਪੜ੍ਹਾਈ ਆਪਦੀ ਪੂਰੀ ਕਰ ਲਾ, ਚਾਹੇ 2 ਮਹੀਨਿਆਂ ਨੂੰ ਹੋ ਜੇ, 4 ਨੂੰ ਹੋ ਜੇ, ਦੇਖ ਰਿਸ਼ਤਾ ਤੇਰਾ ਕਰਨਾ ਪਊਗਾ ਸਾਨੂੰ।
ਮੈਨੂੰ ਨਹੀਂ ਪਤਾ ਬੇਬੇ, ਤੈਨੂੰ ਤਾਂ ਐਂ ਵੀ ਬਸ ਕੱਢਦਾ, ਰੋਟੀ ਖਵਾਉਣੀ ਨਹੀਂ ਹੈਗੀ, ਆਹ ਕੰਨ ਗੱਲਾਂ ਕਰਨ ਲੱਗ ਜਾਂਦੀ ਆ।
ਕਹਿੰਦੀ ਕਰ ਦਿਆਂ, ਘਰੇ ਤਾਂ ਵੱਡੇ ਬੜੇ ਤੋਂ ਰੱਖਾਂ ਜਾਂਦੀਆਂ, ਤੂੰ ਕਿਹਦੀ ਵਿਚਾਰੀ ਐ?
ਮੈਨੂੰ ਨਹੀਂ ਪਤਾ ਬੇਬੇ, ਮੈਂ ਤਾਂ ਜਾਣੀ ਆ, ਰੋਟੀ ਦੇਣੀ ਆ ਦੇ ਦੇ, ਤੇ ਨਹੀਂ ਮੈਂ ਤਾਂ ਖਾਂਦੀ ਨਹੀਂ, ਮੈਨੂੰ ਨਾ ਬਣਾਈ ਬੇਬੇ।
ਕੋਈ ਨੀ ਆਉਣ ਦੇ ਸਿਕੰਦਰ ਨੂੰ, ਮੇਰੇ ਕਾਹਨੂੰ ਤੂੰ ਲੋਟ ਆਉਣੀ ਹੈਗੀ। ਜਦੋਂ ਆ ਗਿਆ ਨਾ ਮੁੰਡਾ ਤੇ ਉਹਦੇ ਨਾਲ ਕਰਦੀ ਆ ਗੱਲ। ਆਈ ਨੀ ਇਹ ਕੁੜੀ ਲੋਟ ਆਉਂਦੀ, ਬਾਹਲੀ ਉੱਤੋਂ ਦੀ ਪੈ ਗਈ ਹੁਣ ਇਹ ਮੇਰੇ। ਦੇਖਦੀ ਆ ਭਲਾ।
ਚੱਲ ਓਏ ਸੁੱਖ, ਅੱਜ ਤਾਂ ਮਰਵਾ ਤੇ ਸੀ ਯਾਰ, ਤਾਂ ਤੇਰਾ ਕੁਝ ਨਹੀਂ ਹੋ ਸਕਦਾ ਯਾਰ। ਓਏ ਤੂੰ ਯਾਰ ਅੱਜ ਜਾ ਨਾ, ਅੱਜ ਦੇ ਬਚ ਗਏ ਠੀਕ ਆ, ਹੁਣ ਨਾਲੇ ਸਾਡੇ ਘਰ ਬਣੀ 10-15 ਦਿਨ ਆਈ ਨਾ, ਜੇ ਲੋੜ ਹੋਈ ਮੈਂ ਤੈਨੂੰ ਆਪੇ ਹੀ ਬੁਲਾ ਲੂੰਗਾ ਜਾਂ ਮੈਂ ਆ ਜਾਇਆ ਕਰੂ ਤੇਰੇ ਬਣੀ, ਬਸ ਤੂੰ ਨਾ ਆਈ।
ਹੁਣ ਤੂੰ ਏਡੀ ਛੇਤੀ ਯਾਰੀ ਤੋੜਦਾ ਮੇਰੇ ਨਾਲ?
ਉਹ ਯਾਰ ਹੀ ਨਹੀਂ ਤੋੜਦਾ, ਤੈਨੂੰ ਨਹੀਂ ਪਤਾ ਹਜੇ ਤਾਂ, ਪਤਾ ਨਹੀਂ ਘਰੇ ਕੀ ਕੁਛ ਹੋਊਗਾ ਜੇ।
ਉਹ ਕੀ ਕਿਸ ਹੋਊ ਯਾਰ, ਪਿਓ ਆ ਤੇਰਾ, ਤੈਨੂੰ ਉਹਨੂੰ ਫਿਕਰ ਆ ਮਾੜੀ ਮੋਟੀ ਫਿਰ ਵੀ।
ਉਹ ਚੱਲ ਫਿਰ ਉਹੀ ਤਾਂ ਗੱਲ ਆ, ਹੁਣ ਸਰੇਆਮ ਥੋੜੀ ਆਏ, ਹੁਣ ਰੰਗੇ ਹੱਥੀ ਫੜ ਲੈਣਾ ਸੀ ਉਹਨੇ ਅੱਜ। ਜੇ ਤੇਰੇ ਲਈ ਆਇਆ ਮੁੱਕਰ ਨਹੀਂ, ਬਸ ਬਾਕੀ ਮੈਂ ਆਪੇ ਹੀ ਸਾਂਭ ਲੂ, ਤੂੰ ਹੁਣ ਜਾ ਯਾਰ।
ਕੀ ਆਖਾਂ ਮੈਂ? ਮੈਨੂੰ ਦੱਸ ਤਾਂ ਦੇ ਜੇ ਪੁੱਛ।
ਤੂੰ ਕਹਿ ਨਹੀਂ ਕਿ ਅਸੀਂ ਤਾਂ ਹੈ ਹੀ ਨਹੀਂ ਸੀ, ਅਸੀਂ ਤਾਂ ਕਾਲਜ ਸੀਗੇ, ਬਸ ਤੂੰ ਮੁੱਕਰ ਨਹੀਂ, ਤੂੰ ਕੁਛ ਹਾਂ ਤਾਂ ਕਹਿਣੀ ਨਹੀਂ ਯਾਰ, ਕੁਛ ਹੋ ਜੇ ਚਾਹੇ ਪੱਟਿਆ ਜਾਵੇਂ ਤੂੰ, ਮੈਂ ਤੈਨੂੰ ਆਪੇ ਹੀ ਆਜੂ ਤੇਰੇ ਲਵੇ, ਤੂੰ ਜਾ ਹੁਣ ਛੇਤੀ ਦੇਣੇ।
ਠੀਕ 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 ਠੀਕ, ਕੱਲ ਨੂੰ ਤਾਂ ਆਏਗਾ ਫਿਰ? ਠੀਕ ਆ। ਇਹ ਵੀ ਨਹੀਂ ਚਾਰ ਹੁੰਦਾ, ਉਹ ਪੰਗਾ ਬੜਾ ਪਵਾਇਆ ਨੇ।
ਤੇ ਵੀ ਦੀਪਿਆ ਅੱਜ ਬਾਪੂ ਦੀ ਕੁੱਟ ਤੋਂ ਬਚਣਾ, ਕੰਮ ਬੜਾ ਕਰਨਾ ਪਊ ਅੱਜ। ਕਹਿੰਦਾ ਹੁੰਦਾ ਮੈਨੂੰ ਤਾਂ ਐਂ ਡਰ ਲੱਗੇ ਨਾ ਵੀ ਬਾਪੂ ਨੂੰ ਪਤਾ ਨਾ ਲੱਗ ਗਿਆ ਹੋਵੇ ਯਾਰ ਅੱਜ। 100% ਤਾਂ ਬਾਪੂ ਨੂੰ ਪਤਾ ਲੱਗ ਹੀ ਗਿਆ ਅੱਜ। ਕਰਾਂ ਕੀ ਯਾਰ, ਹੁਣ ਕੱਖ ਹੀ ਪਾ ਲੈਣਾ ਹੈਗਾ। ਬਾਪੂ ਆਉਂਦਾ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਰਾ ਕੁਛ ਨਿਬੇੜਨਾ ਪਊ ਅੱਜ ਤਾਂ। ਨਵਾਈ ਦਿੰਦਾ ਇਹਨਾਂ ਨੂੰ ਯਾਰ, ਆਪਾਂ ਏਰੀ ਪਾਉਂਗਾ ਉਹਨਾਂ ਨੂੰ ਪਹਿਲਾਂ ਨਵਾ ਕੇ।
ਉਹ ਗੱਲ ਸੁਣ ਓਏ, ਉਹ ਮੇਰੀ ਗੱਲ ਸੁਣ, ਅੱਜ ਤੂੰ ਹੈ ਕਿੱਥੇ ਸੀ ਓਏ?
ਹਾਂ ਬਾਪੂ। ਆਨੂੰ ਮਾਰੀ ਨਾ ਹੋਇਆ ਕੀ ਹੈ ਤੈਨੂੰ?
ਹੋਇਆ ਉਹ ਤੈਨੂੰ ਭੇਜਿਆ ਕਾਲਜ ਤੇ, ਤੇ ਫਿਰਦਾ ਤੂੰ ਪਾਰਕਾਂ ਚ ਆ ਓਏ।
ਕਿਹੜੇ ਪਾਰਕ ਚ?
ਮੇਰਾ ਸਾਲਾ ਹਜੇ ਮੈਨੂੰ ਸਿਖਾਉਂਦਾ ਹੈ।
ਉਹ ਮੈਂ ਮੇਰੀ ਗੱਲ ਤਾਂ ਸੁਣ ਲਾ, ਕਾ ਤੋਂ ਗੱਲ ਕੀ ਹੋਈ ਆ, ਮੈਨੂੰ ਗੱਲ ਤਾਂ ਦੱਸ ਦੇ।
ਗੱਲ ਹਜੇ ਹੋਰ ਗੱਲ ਹੀ ਨਹੀਂ, ਮੈਂ ਤੈਨੂੰ ਆਪਦੀਆਂ ਅੱਖਾਂ ਨਾਲ ਦੇਖਿਆ ਉੱਥੇ ਭੱਜਿਆ ਕਿਉਂ ਸੀ ਫਿਰ ਪਾਰਕ ਚੋਂ ਮੈਨੂੰ ਦੇਖ ਕੇ ਓਏ? ਮੈਨੂੰ ਐਂ ਦੱਸ,
ਕਿਹੜੇ ਪਾਰਕ ਚ? ਤੂੰ ਮੇਰੇ ਮਾਰਦਾ ਕਿਉਂ ਆ? ਕਿਹੜੇ ਪਾਰਕ ਚ, ਮੈਨੂੰ ਐਂ ਤਾਂ ਦੱਸ ਦੇ ਬਾਪੂ।
ਤੂੰ ਅੱਛਾ ਪਾਰਕ 'ਚ ਨਹੀਂ ਸੀਗਾ ਹੈ?
ਮੈਂ ਕਦੋਂ, ਮੈਂ ਤਾਂ ਕਾਲਜ ਚੋਂ ਆਇਆ, ਉਹ ਖੇਡ ਉੱਥੇ ਪ੍ਰੋਗਰਾਮ ਛੇਤੀ ਮੁੱਕ ਗਿਆ, ਮੈਂ ਤਾਂ ਪਹਿਲਾਂ ਆ ਗਿਆ ਅੱਜ ਘਰੇ।
ਕਾਲਜ 'ਚੋਂ ਹੈ
ਹੋਰ ਉੱਥੇ ਪ੍ਰੋਗਰਾਮ ਮੁੱਕ ਗਿਆ ਸੀ, ਮੈਂ ਤਾਂ ਹੀ ਤਾਂ ਆ ਗਿਆ। ਮੈਂ ਤੈਨੂੰ ਕਹਿੰਦਾ ਨਹੀਂ ਸੀਗਾ ਵੀ ਮੈਂ ਲੇਟ ਆਊਂ ਨਾ, ਉਹ ਪ੍ਰੋਗਰਾਮ ਮੁੱਕ ਗਿਆ, ਮੈਂ ਮੇਰਾ ਇੱਥੇ ਕੀ ਕੰਮ ਆ।
ਤੇ ਫਿਰ ਆਹ ਹੁਣ ਕੱਖ ਪਾਉਣ ਨੂੰ ਕਿਹਨੇ ਕਿਹਾ ਤੈਨੂੰ?
ਉਹ ਮੈਂ ਕਿਹਾ ਚੱਲ ਤੂੰ ਹੈ ਨਹੀਂ ਸੀ ਘਰੇ, ਮੈਂ ਤਾਂ ਇਹ ਦਿਹਾੜੀ ਗਿਆ ਹੋਇਆਗਾ।
ਅੱਛਾ ਅੱਛਾ।
ਮੈਂ ਕਿਹਾ ਚੱਲ ਮੇਰਾ ਬਾਪੂ ਆ ਕੇ ਵਿਚਾਰਾ ਕੰਮ ਕਰੂਗਾ, ਮੈਂ ਕਿਹਾ ਚੱਲ ਮੈਂ ਹੀ ਕਰ ਦਿੰਦਾ, ਮੈਂ ਸੁਨੇਹਾ ਆ ਗਿਆ।
ਦੀਪਾ ਦੇਖ ਲੈ, ਸੱਚੀ ਸੱਚੀ ਗੱਲ ਦੱਸ ਦੇ, ਪਰ ਮੈਨੂੰ ਲੱਗਦਾ ਵੀ ਮੇਰੀ ਨਿਗਾਹ ਧੋਖਾ ਤਾਂ ਨਹੀਂ ਖਾ ਸਕਦੀ।
ਲੈ ਬਾਪ,
ਮੈਨੂੰ ਐ ਵੀ ਮੈਨੂੰ ਤੂੰ ਹੀ ਦਿਸਿਆ ਯਾਰ, ਕਮਾਲ ਦੀ ਗੱਲ ਐ, ਪਰ ਮੇਰੇ ਮੂਹਰੇ ਮੂਹਰੇ ਤੂੰ ਉੱਡਿਆ ਗਿਆ।
ਮੈਂ ਤੇਰੇ ਤੋਂ ਭੱਜੂਗਾ ਕਿਉਂ?
ਦੀਪਿਆ,
ਜੇ ਤੂੰ ਹੁੰਦਾ ਮੈਂ ਤੇਰੇ ਲਵੇ ਨਾ ਹੁੰਦਾ ਉੱਥੇ।
ਜੇ ਮੇਰੇ ਉੱਥੇ ਕਿਤੇ ਹੱਥ ਚ ਆ ਗਿਆ ਹੁੰਦਾ, ਮੈਨੂੰ ਲੱਗਦਾ ਬਾਹਲਾ ਕੁਛ ਹੁੰਦਾ।
ਓਹੋ, ਤੈਨੂੰ ਤਾਂ ਉਹੀ ਵਹਿਮ ਹੋ ਗਿਆ ਬਾਪੂ, ਤੇਰੀ ਨਿਗਾਹ ਘਟ ਗਈ। ਚੱਲ ਨਿਗਾਹ ਨਾ ਚੈੱਕ ਕਰਾਈ ਆਪਾਂ ਤੇਰੀ।
ਮੇਰੀ ਨਿਗਾਹ ਘਟ ਗਈ, ਇਹਦਾ ਮਤਲਬ ਮੈਨੂੰ ਸਿਆਣ ਨਹੀਂ ਆਈ।
ਹੋਰ ਮੈਨੂੰ
ਤੂੰ ਸੱਚੀ ਹੀ ਕਾਲਜ ਚੋਂ ਆਇਆ?
ਉਹ ਮੈਂ ਲੈ ਚੱਲ ਤੈਨੂੰ ਮਾਸਟਰਾਂ ਨਾਲ ਗੱਲ ਕਰਾ ਕੇ ਲਿਆ ਉੱਥੇ ਤੇਰੀ।
ਪੱਕੀ ਗੱਲ ਹੈ?
ਤੂੰ ਤਾਂ ਐਵੇਂ ਹੀ ਵਹਿਮ ਤੁਰਿਆ ਫਿਰਦਾ, ਮੈਂ ਨਾ ਤੇਰੀ ਨਿਗਾਹ ਚੈੱਕ ਕਰਾਉਣਾ ਬਾਪੂ। ਹੁਣ ਤੈਨੂੰ ਕੰਮ ਕੁੰਮ ਨਾ ਘੱਟ ਨਾ।
ਦੀਪਾ ਸੱਚੀ ਅੱਜ ਨਾ ਮੇਰਾ ਦਿਮਾਗ ਬਾਹਲਾ ਖਰਾਬ ਹੋ ਗਿਆ ਸੀ ਪੁੱਤ।
ਹਾਂ, ਆਹ ਕੰਮ ਕੁੰਮ ਮੈਂ ਕਰਦਾ ਕਰੂੰ ਪਸ਼ੂਆਂ ਵਾਲੇ, ਤੂੰ ਨਾ ਕਰਿਆ ਕਰ ਚੰਗਾ। ਹੋਰ ਐਵੇਂ ਤੂੰ ਹੁਣ ਤੈਨੂੰ ਸਹੀ ਗੱਲ ਆ, ਤੂੰ ਵਹਿਮ ਖਾ ਜਾਂਦਾ, ਧੋਖਾ ਹੋ ਜਾਂਦਾ ਤੇਰੇ ਨਾਲ।
ਕਮਾਲ ਹੈ ਯਾਰ। ਗੱਲ ਸੁਣ ਦੀਪੇ, ਵੇਖ ਲੈ ਮੇਰੀ ਜਾਨ ਨੂੰ ਬਹੁਤ ਫਿਕਰ ਨੇ ਪੁੱਤ, ਆਪਣੇ ਘਰ ਦਾ ਕੀ ਹਾਲ ਹੈ ਨਾਲੇ ਤਾਂ।
ਹਾਂ ਬਾਪੂ। ਚਲ ਕੋਈ ਨਹੀਂ ਬਾਪੂ, ਟੈਨਸ਼ਨ ਕਰੋ ਨਾ, ਮੇਰਾ ਆਹੀ ਸਾਲ 6 ਮਹੀਨੇ ਰਹਿ ਗਏ।
ਤੂੰ ਤਾਂ ਕਹਿ ਦੇਣਾ ਪੁੱਤ ਟੈਨਸ਼ਨ ਕਿਉਂ ਲੈਣਾ। ਮੇਰੀ ਗੱਲ ਸੁਣ, ਜੇ ਤੈਨੂੰ ਐਂ ਨਾ ਲੱਗਦਾ ਨਾ ਵੀ ਪੜ੍ਹਾਈ ਪੜੂਈ ਜਿਹੜੀ ਕਰਨੀ ਸੀ ਕਰ ਲਈ, ਜਿੰਨੀ ਕੁ ਹੋਊਗੀ ਬਹੁਤ ਹੈ। ਤੂੰ ਮੇਰਾ ਪੁੱਤ ਬਣ ਕੇ ਐਂ ਕਰ, ਕਬੀਲਦਾਰ ਦਾ ਕੰਮ ਸੰਭਾਲ ਤੇ ਮੈਂ ਤੇਰਾ ਵਿਆਹ ਕਰ ਦਿੰਦਾ। ਦੇਖ
ਬਾਪੂ ਤੂੰ ਟੈਨਸ਼ਨ ਨਾ ਲੈ, ਤੈਨੂੰ ਮੈਂ ਘਰ ਵੀ ਪਾ ਕੇ ਦੂੰ, ਤੈਨੂੰ ਸਾਰਾ ਕੁਝ ਕਰਕੇ ਦੂੰ।
ਟੈਨਸ਼ਨ
ਤੂੰ ਬਸ ਥੋੜਾ ਟਾਈਮ ਹਜੇ ਨੇ ਇੰਨਾ ਸਬਰ ਕੀਤਾ ਨਾ, ਥੋੜਾ ਟਾਈਮ ਹੋਰ ਰੁਕ ਕੇ ਆਪਦੇ ਪੁੱਤ ਤੇ ਭਰੋਸਾ ਕਰ ਲੈ, ਸਾਰਾ ਕੁਝ ਕਰ ਦੂੰ ਮੈਂ।
ਪੁੱਤ ਜਿਵੇਂ ਤੂੰ ਗੱਲਾਂ ਕਰਦਾ ਨਾ ਉਸ ਕਰਕੇ ਮੇਰਾ ਦਿਲ ਖੜ ਜਾਂਦਾ, ਪਰ ਮੈਨੂੰ ਨਾ ਕਿਤੇ ਕਿਤੇ ਐਂ ਲੱਗਣ ਲੱਗ ਜਾਂਦਾ ਵੀ ਜਿਹੜੇ ਤੂੰ ਆ ਮੋਟਰਸਾਈਕਲਾਂ ਤੇ ਗੇੜੇ ਦਿੰਦਾ ਨਾ ਪੁੱਤ, ਮੈਨੂੰ ਬਹੁਤ ਲੱਗਦਾ ਵੀ ਮੇਰੀ ਕਿਤੇ ਆਹ ਦਾੜੀ ਨਾ ਰੁਲ ਜੇ ਸੱਥ 'ਚ ਤੇ ਮੇਰੀ ਪੱਗ ਨਾ ਰੁਲ ਜੇ ਪੁੱਤ।
ਲੈ ਉਹ ਲੈ ਬਾਪੂ, ਇਹ ਵੀ ਚੱਲ ਟਾਈਮ ਟਾਈਮ ਦੀਆਂ ਗੱਲਾਂ ਨੇ। ਹੁਣ ਆਪਾਂ ਮੋਟਰਸਾਈਕਲ ਸਿੱਖਿਆ ਆਗਾ, ਆਪਦੀ ਮੋਟਰਸਾਈਕਲ ਵੀ ਲਵਾਂਗੇ, ਗੱਡੀਆਂ ਵੀ ਲਵਾਂਗੇ। ਇਹਦਾ ਚੱਲ ਟਾਈਮ ਨਾਲ ਸਿੱਖਣਾ ਪੈਂਦਾ ਸਾਰਾ ਕੁਝ ਹਨਾ।
ਉਹ ਤਾਂ ਠੀਕ ਆ ਪੁੱਤ, ਸਿੱਖ ਲਿਆ ਹੁਣ ਤੂੰ ਸਿੱਖ ਲਿਆ।
ਹੁਣ ਐਂ ਹਾਂ ਹਾਂ,
ਮੇਰੀ ਗੱਲ ਸੁਣ, ਇਦੋਂ ਗਾਹਾਂ ਤੂੰ ਮੈਨੂੰ ਤਾਂ ਲੱਗਦਾ ਰਹਿਣ ਦੇ ਪੜ੍ਹਾਈ ਪੜੂਈ ਨੂੰ, ਸਾਰੇ ਕੁਛ ਨੂੰ ਛੱਡ।
ਬਸ ਮੈਨੂੰ ਆਹ ਪੇਪਰ ਦੇ ਲੈਣ ਦੇ, ਫਿਰ ਮੈਂ ਕੋਈ ਨੌਕਰੀ ਦੇਖਦਾ ਹੋ ਜੂ। ਜੇ ਮੈਂ ਹੁਣ ਆਹ ਵਿੱਚ ਵਿਚਾਲੇ ਰੜਦਾ, ਮੇਰੇ 2 ਸਾਲ ਹੋਰ ਵੀ ਖਰਾਬ ਹੁੰਦੇ ਨੇ।
ਤੇਰੀ ਉਹ ਤਾਂ ਠੀਕ ਹੈ ਪੁੱਤ, ਨਾ ਤਾਂ ਵੇਖ ਮੇਰੇ ਦਿਮਾਗ ਤੇ ਬੋਝ ਰਹਿੰਦਾ, ਨਾਲੇ ਹੁਣ ਮੇਰਾ ਸਰੀਰ ਅੱਗੇ ਵਾਲਾ ਕੰਮ ਕਰਨ ਵਾਲਾ ਰਿਹਾ ਨਹੀਂ। ਹੁਣ ਤਾਂ ਮੈਂ ਤਾਂ ਐ ਵੀ ਮੈਨੂੰ ਕੋਈ ਮੰਜੇ ਤੇ ਬੈਠੇ ਨੂੰ ਰੋਟੀ ਦੇਵੇ ਤਾਂ ਮੇਰਾ ਨਿਰਵਾਹ ਹੁੰਦਾ ਪੁੱਤ। ਮੈਂ ਤਾਂ ਤੇਰੇ ਕੰਨੀ ਦੇਖਦਾ, ਦੇਖੀ ਕਿਤੇ ਮੈਂ ਲਾਂਭਿਆਂ ਤੋਂ ਵੀ ਡਰਦਾ ਤੇ ਮੈਂ ਤੇਰੇ ਐ ਵੀ ਤੇਰਾ ਵਿਆਹ ਵੀ ਹੋ ਜੇ ਪੁੱਤ।
ਨਾ ਤੂੰ ਹਜੇ ਮੇਰੇ ਵਿਆਹ ਦੀ ਟੈਨਸ਼ਨ ਨਾ ਲੈ, ਹਜੇ ਆਪਾਂ ਪਹਿਲਾਂ ਘਰ ਬਣਾਵਾਂਗੇ, ਫੇਰ ਵਿਆਹ ਬਾਰੇ ਸੋਚਾਂਗੇ।
ਹੈਂ
ਹਜੇ ਬਸ ਮੈਨੂੰ ਆਹ 6 ਮਹੀਨੇ ਦੇਖਣ ਦੇ, ਆਹ ਮੈਨੂੰ ਪੇਪਰ ਹੋ ਜਾਣ ਦੇ, ਇਹ ਤੋਂ ਬਾਅਦ ਮੈਂ ਨੌਕਰੀ ਦੇਖਦਾ ਹੋ ਜੂ ਇੱਕ ਵਾਰੀ ਹਨਾ।
ਤੇਰੀ ਮਰਜ਼ੀ ਹੈ ਪੁੱਤ, ਚੰਗਾ
ਤੂੰ ਬਸ ਆਹ 6 ਮਹੀਨੇ ਹੋਰ ਸਬਰ ਕਰ ਲੈ, ਕੋਈ ਨਹੀਂ, ਆਪਾਂ ਸਾਰਾ ਕੁਝ ਕਰਾਂਗੇ, ਘਰ ਵੀ ਪਾਵਾਂਗੇ, ਗੱਡੀਆਂ ਵੀ ਲੈਣੀਆਂ ਨੇ, ਤੈਨੂੰ ਵੀ ਹਜੇ ਤਾਂ ਮੈਂ ਫੁੱਲ ਐਸ਼ ਕਰਾਉਣੀ ਆ ਬਾਪੂ।
ਠੀਕ ਹੈ। ਅੱਛਾ ਅੱਛਾ ਪੁੱਤ, ਚੱਲ ਠੀਕ ਆ, ਚੰਗਾ ਜਾ ਮੱਝਾਂ ਨੂੰ ਨਮਾ ਦੇ ਪਸ਼ੂਆਂ ਨੂੰ ਤੇ ਮੈਂ ਇੰਨੇ ਆਰਾਮ ਕਰਦਾ 10।
ਹੋਰ ਹਾਂ, ਉਹਨੂੰ ਚੱਲ ਮੈਂ ਨਵਾ ਦਿੰਦਾ, ਕੋਈ ਨਹੀਂ, ਠੀਕ ਆ।
ਹਾਂ ਮਾਰ ਜਾ ਪ੍ਰੈਸ਼ਰ ਮਾੜਾ ਜਾ। ਜਿਹੜੇ ਹਿਸਾਬ ਨਾਲ ਗੱਲਾਂ ਕਰਦਾ ਦੀਪਾ, ਉਸ ਹਿਸਾਬ ਨਾਲ ਤਾਂ ਵੀ ਮੇਰਾ ਪੁੱਤ ਬਾਲਾ ਲਾਇਕ ਹੈ, ਭਾਵੇਂ ਲੋਕ ਕੁਛ ਵੀ ਕਹੀ ਜਾਣ, ਪਰ ਮੇਰਾ ਦੀਪਾ ਦਿਲ ਦੀਆਂ ਗੱਲਾਂ ਮੇਰੇ ਦੀਆਂ ਸਮਝਦਾ ਹੈ। ਨਾਲੇ ਕਹਿੰਦਾ ਬਾਪੂ ਤੈਨੂੰ ਐਸ਼ ਕਰਾਉਂਗਾ। ਚੰਗਾ ਪੁੱਤ, ਮੈਂ ਤੇਰੇ ਵੱਲੋਂ ਹੀ ਦੇਖਦਾ ਸ਼ੇਰਾ, ਸ਼ੁਕਰ ਹੈ ਜੇ ਤੂੰ ਇੰਨਾ ਸੋਚਦਾ।
ਚਲ ਆਹ ਤਾਂ ਹੋ ਗਈ ਸਾਫ ਸਫਾਈ। ਆਹ ਰਾਤ ਜੇ ਪਤਾ ਨਹੀਂ ਕਿਵੇਂ ਪਏ ਆ, ਅੱਗ ਨਹੀਂ ਮੱਚਦੀ ਗੀ। ਅੱਗ ਨਾ ਵਿਚਾਰਾ ਐਂ ਕਰਦੀ ਆ ਹੱਥ। ਕਹਿੰਦੇ ਅਨਪੜ੍ਹਾਂ ਦਾ ਵੀ ਸਿਆਪਾ ਹੁੰਦਾ, ਮੈਨੂੰ ਕਿਹੜਾ ਕੋਈ ਪਤਾ ਹੈਗਾ। ਗੁਰੀ ਨੂੰ ਨਾ ਦਿਖਾਵਾਂ, ਚੰਗਾ ਮੌਕੇ ਤੇ ਗੁਰੀ ਆ ਗਿਆ। ਚਲ ਉਹਨੂੰ ਦਿਖਾਉਣੀ ਹੈਗੀ। ਗੁਰੀ ਨੂੰ ਮਾਰਾਂ ਬਾਜ। ਚਲ ਮੌਕੇ ਤੇ ਵਧੀਆ ਇਹ ਵੀ ਆ ਗਿਆ। ਬੇ ਗੁਰੀ ਪੁੱਤਾ, ਪੁੱਤਾ ਕਾਗਜ਼ ਜੇ ਦੇਖੀ।
ਹਾਂ ਬੂਆ, ਦਿਖਾ ਦੇ ਬੂਆ, ਕੱਸ ਕੇ ਆਇਆ
ਨਹੀਂ ਮੈਂ ਪਤਾ ਨਹੀਂ, ਨਹੀਂ ਪਤਾ ਅੱਗ ਹੀ ਲਾ ਦਿੰਦੀ।
ਯਾਰ। ਕਰ ਯਾਰ ਰਾਣੀਆਂ ਫਾਰਮਾ।
ਇਹ ਤਾਂ ਬਈ ਮੇਰੇ ਨਾਲ ਕਾਲਜ ਦੀਆਂ ਜਿਹੜੀਆਂ ਫੀਸਾਂ ਭਰਦੀਆਂ ਮੈਂ ਬੇਬੇ, ਉਹਦੀਆਂ ਪਰਚੀਆਂ ਤੇ ਤੂੰ ਕਹਾਂ ਅੱਗ ਮਚਾਉਣ ਚੱਲ ਪਈ।
ਅੱਗ ਕੀ, ਮੈਂ ਤਾਂ ਉਹ ਕਮਰੇ 'ਚ ਝਾੜ ਚੜਾਈ ਕਰੀ ਸੀ, ਉਹ ਜਿਹੜਾ ਬਾਹਲਾ ਹੀ ਉੱਥੇ ਗੰਦ ਪਿੱਲੀਆ ਪਿਆ ਸੀ, ਮੈਂ ਆਖਿਆ ਚੱਲ ਤੜਕੇ ਅੱਗ ਨਹੀਂ ਮੱਚਦੀ।
ਤੂੰ ਮੈਨੂੰ ਰਾਣੀ ਫਾਰਮ ਫੜਾਇਆ ਕਾਹਦੇ, ਮੈਂ ਦੇਖਦਾ।
ਨਹੀਂ ਬਈ, ਤੇਰੇ ਕੰਮ ਦੀ ਨਹੀਂ।
ਕੰਮ ਤੇ ਕਿਉਂ ਨਹੀਂ ਬੂਆ?
ਤੇ ਮੈਂ ਥੋੜੀ ਝੂਠ ਬੋਲਦੀ ਆ, ਮੇਰੀਆਂ ਪਰਚੀਆਂ ਬੇਬੇ ਨੂੰ ਪਤਾ ਹੀ ਹੈ। ਬੇਬੇ ਭਰਦੀ ਆ ਫੀਸਾਂ ਮੈਂ।
ਮੈਂ ਪੜਨ ਜਾਣਦਾ ਸਾਰਾ ਕੁਛ।
ਹਾਂ, ਫੀਸਾਂ ਤਾਂ ਭਰਦੀ ਆ ਤੂੰ।
ਵੀਰੇ ਮੈਨੂੰ ਪਤਾ ਤੂੰ ਪੜਨ ਜਾਂਦਾ ਤੇ ਮੈਂ ਕਿਹੜਾ ਅਨਪੜ੍ਹ ਹੈਗੀ, ਤੇ ਮੈਨੂੰ ਵੀ ਆਉਂਦੀਆਂ ਪੜ੍ਹਨੀਆਂ, ਮੇਰੀਆਂ ਕਾਲਜ ਦੀਆਂ ਪਰਚੀਆਂ ਹੈਗੀਆਂ।
ਲੈ ਬੂਆ, ਉਹੀ ਗੱਲ ਆ ਤੇ ਉਹੀ ਗੱਲ ਕਰੀ ਜੇ।
ਬੇਬੇ ਰੋਟੀ ਰੋਟੀ ਖਵਾ ਦੇ ਵੀਰੇ ਨੂੰ ਤੂੰ।
ਲੈ ਮੈਂ ਤਾਂ ਅਨਪੜ੍ਹ ਆ, ਮੈਨੂੰ ਕੀ ਪਤਾ ਹੈ। ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਉਹਦੀ ਚੱਕ ਕੇ ਫੜ ਫੁੜ ਕੇ ਅੱਗ ਚ ਲਾ ਦਿੰਦੀ ਪਰੇ।
ਲੈ ਬੇਬੇ, ਐਂ ਕਿਵੇਂ ਲਾ ਦੇਂਗੀ? ਕੱਲ ਨੂੰ ਕਾਲਜ ਵਾਲਿਆਂ ਨੇ ਪਰਚੀਆਂ ਮੰਗ ਲਈਆਂ, ਫੇਰ ਕਿਵੇਂ ਕਰੂੰਗੀ ਮੈਂ?
ਤੂੰ ਰਾਣੀ ਬਣਾ ਤਾਂ ਦੇ ਫਾਰਮ।
ਉਹ ਨਹੀਂ ਵੀਰੇ, ਤੈਨੂੰ ਆਉਂਦੀਆਂ ਨਹੀਂ, ਕਰਦਾ ਨਹੀਂ ਪੜ੍ਹਨੀਆਂ ਮੇਰੀਆਂ।
ਲੈ ਮੈਨੂੰ ਭੂਆ ਕਹਿ ਲੱਗਿਆ, ਮੈਂ ਇੰਨਾ ਇੰਨਾ ਪੜਿਆ ਹੋਇਆ ਭੂਆ, ਉਹੀ ਗੱਲ ਆ।
ਵੇ ਇਹ ਤਾਂ ਕੋਈ ਬਾਹਲਾ ਹੀ ਬੋਲਦੀ ਹੈ ਵੀ ਚੱਲ ਉੱਧਰ ਬੈਠ ਕੇ ਪਰੇ।
ਚੱਲ ਠੀਕ ਹੈ ਮੈਂ ਹੋਰ ਮੈਂ ਜਾਨਾ।
ਇਹ ਕਿਹੜਾ ਗੱਲ ਕਰਨੀ ਹੈ ਮੈਨੂੰ ਕੋਈ ਗੱਲ ਨਹੀਂ ਕਰਨ ਦਿੰਦੀ ਇਹ।